ਸਿੱਖ ਇਤਿਹਾਸਿਕ ਗ੍ਰੰਥਾਂ ਅਨੁਸਾਰ ਕਾਬੁਲ ਸਿੱਖ ਧਰਮ ਦਾ ਇੱਕ ਪ੍ਰਮੁੱਖ ਕੇਂਦਰ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਜੀ ਪੰਦਰਾਂ ਸੌ ਵੀਹ ਇੱਕੀ ਈਸਵੀ ਵਿੱਚ ਬਗਦਾਦ ਤੋਂ ਆਉਂਦੇ ਹੋਏ ਕਾਬੁਲ ਵਿੱਚ ਠਹਿਰੇ ਸਨ। ਇੱਥੇ ਪੰਚਕ ਜੱਥਾ ਵਿਖੇ ਉਹਨਾਂ ਦੀ ਯਾਦ ਵਿੱਚ ਸਿੱਖ ਸ਼ਰਧਾਲੂਆਂ ਨੇ ਇੱਕ ਗੁਰਦੁਆਰਾ ਸਾਹਿਬ ਬਣਵਾਇਆ ਸੀ, ਪਰ ਉੱਨੀ ਸੌ ਸੰਤਾਲੀ ਤੋਂ ਬਾਅਦ ਅਫਗਾਨ ਸਰਕਾਰ ਨੇ ਇਸ ਨੂੰ ਢਾਹ ਕੇ ਇੱਥੇ ਇੱਕ ਸੜਕ ਬਣਾ ਦਿੱਤੀ। ਬਾਅਦ ਵਿੱਚ ਸਿੱਖਾਂ ਨੇ ਇੱਕ ਨਵਾਂ ਗੁਰਦੁਆਰਾ ਸਾਹਿਬ ਕਾਬੁਲ ਦੇ ਦੂਜੇ ਸਥਾਨ ਤੇ ਬਣਵਾਇਆ। ਗੁਰੂ ਅਰਜਨ ਦੇਵ ਜੀ, ਗੁਰੂ ਹਰਗੋਬਿੰਦ ਜੀ ਅਤੇ ਗੁਰੂ ਹਰਰਾਏ ਸਾਹਿਬ ਜੀ ਦੇ ਸਮੇਂ ਕਾਬੁਲ ਨੂੰ ਸਿੱਖ ਧਰਮ ਦਾ ਇੱਕ ਮਹੱਤਵਪੂਰਨ ਧਾਰਮਿਕ ਕੇਂਦਰ ਮੰਨਿਆ ਜਾਂਦਾ ਸੀ। ਗੁਰਦੁਆਰਾ ਚਸ਼ਮਾ ਸਾਹਿਬ ਪਾਤਸ਼ਾਹੀ ਪਹਿਲੀ। ਇਹ ਗੁਰਦੁਆਰਾ ਸਾਹਿਬ ਜਲਾਲਾਬਾਦ ਅਫਗਾਨਿਸਤਾਨ ਦੇ ਪੂਰਬੀ ਹਿੱਸੇ ਵਿੱਚ ਹੈ। ਇਹ ਗੁਰਦੁਆਰਾ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਯਾਦ ਵਿੱਚ ਬਣਾਇਆ ਗਿਆ ਸੀ, ਜਦੋਂ ਉਹ ਸੋਲ੍ਹਵੀਂ ਸਦੀ ਦੇ ਸ਼ੁਰੂ ਵਿੱਚ ਮੱਕਾ ਦੀ ਯਾਤਰਾ ਕਰਦੇ ਹੋਏ ਮਦੀਨਾ ਅਤੇ ਬਗਦਾਦ ਦੇ ਰਾਹ ਇੱਥੇ ਪਹੁੰਚੇ ਸਨ। ਸੰਗਤ ਦੀ ਬੇਨਤੀ ਤੇ ਗੁਰੂ ਸਾਹਿਬ ਨੇ ਇੱਥੇ ਇੱਕ ਠੰਡੇ ਪਾਣੀ ਦਾ ਖੂਹ ਬਣਵਾਇਆ ਸੀ। ਕਾਬੁਲ ਦੇ ਨੇੜੇ ਕਈ ਪਿੰਡਾਂ ਵਿੱਚ ਗੁਰੂ ਨਾਨਕ ਦੇਵ ਜੀ ਦੇ ਚਰਨ ਚਿੰਨ੍ਹ ਸਥਾਨਕ ਲੋਕਾਂ ਦੁਆਰਾ ਪ੍ਰਮਾਣਿਤ ਕੀਤੇ ਗਏ ਹਨ, ਜਿਵੇਂ ਕਿ ਦਰਗਾਹੀ ਪਿੰਡ, ਪੁਨੇਰ ਪਿੰਡ, ਅਬਲੀਜ਼ ਪਿੰਡ, ਲੁਕਮਾਨ, ਕੁਰੁੱਕਾ, ਕੁਰੇਮ, ਗੁਰੀ, ਬੁਗਲਾਨ ਆਦਿ ਪਿੰਡ। ਇੱਥੇ ਹੋਰ ਵੀ ਕਈ ਪ੍ਰਮੁੱਖ ਗੁਰਦੁਆਰੇ ਹਨ, ਜਿਵੇਂ ਗੁਰਦੁਆਰਾ ਕਰਤਾ ਪਰਵਾਨ ਕਾਬੁਲ, ਗੁਰਦੁਆਰਾ ਪਾਤਸ਼ਾਹੀ ਨੌਵੀਂ ਕਾਬੁਲ, ਗੁਰੂ ਤੇਗ ਬਹਾਦਰ ਜੀ ਦੀ ਯਾਦ ਵਿੱਚ। ਅੱਜ ਵੀ ਇੱਥੇ ਮੌਜੂਦ ਇਤਿਹਾਸਿਕ ਅਸਥਾਨ ਸਾਨੂੰ ਗੁਰੂ ਸਾਹਿਬਾਨ ਦੀਆਂ ਪਵਿੱਤਰ ਯਾਤਰਾਵਾਂ ਅਤੇ ਸਿੱਖ ਧਰਮ ਦੇ ਵਿਸ਼ਾਲ ਪ੍ਰਭਾਵ ਦੀ ਯਾਦ ਦਿਵਾਉਂਦੇ ਹਨ। ਸਤਿ ਸ੍ਰੀ ਅਕਾਲ।